ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਮੈਂ ਪ੍ਰੀਤ ਅੱਜ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟਸ ਲੈ ਕੇ ਆਈ ਹਾਂ। ਬਹੁਤ ਹੀ ਵਧੀਆ ਕਲੈਕਸ਼ਨ ਹੈਗੀ ਹੈ, ਬਹੁਤ ਹੀ ਸੋਹਣੇ ਆਰਟੀਕਲ, ਬਹੁਤ ਹੀ ਪਿਆਰੇ ਕਲਰਸ। ਤੁਸੀਂ ਜੋ ਦੇਖ ਰਹੇ ਹੋ ਸਕਰੀਨ ਦੇ ਉੱਪਰ, ਇਹ ਕਾਟਨ ਦੇ cambric ਕਾਟਨ ਦੇ ਸੂਟਸ ਹੈ। ਪਿਓਰ cambric ਕਾਟਨ ਰਹਿਣ ਵਾਲੀ ਹੈ, ਸੌ ਪਰਸੈਂਟ ਪ੍ਰੀਮੀਅਮ ਕੁਆਲਿਟੀ ਦੇ ਨੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਅੱਜ ਬਿਲਕੁਲ ਲੇਟੈਸਟ ਨਿਊ ਡਿਜ਼ਾਈਨ ਲੈ ਕੇ ਆਏ ਆ ਤੁਹਾਡੇ ਲਈ। ਬਹੁਤ ਹੀ ਸੋਹਣੇ ਕਲਰਸ ਹੈ, ਡਿਜ਼ਾਈਨ ਬਹੁਤ ਪਿਆਰੇ ਨੇ, ਬਿਲਕੁਲ ਡਿਫਰੈਂਟ ਨਿਊ ਕਲੈਕਸ਼ਨ ਲੈ ਕੇ ਆਏ ਹੈਗੇ ਆ। ਇਹ cambric ਕਾਟਨ ਦੀ ਕਲੈਕਸ਼ਨ ਰਹਿਣ ਵਾਲੀ ਹੈ, ਪਿਓਰ ਕੁਆਲਿਟੀ ਹੋਏਗੀ ਜੀ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਹੋਏਗੀ। ਤੁਸੀਂ ਦੇਖ ਸਕਦੇ ਹੋ ਮਿਕਸ ਐਂਡ ਮੈਚ ਕੰਬੋ ਹੈ। Mix and match combo the meaning we shirt ਦੇ ਨਾਲ ਬਾਟਮ ਦੀ ਮੈਚਿੰਗ ਕੀਤੀ ਹੋਈ ਹੈ। ਬਹੁਤ ਹੀ ਸੋਹਣਾ ਫੈਬਰਿਕ, ਰਾਮਟੈਕਸ ਕੁਆਲਿਟੀ ਦਾ ਫੈਬਰਿਕ ਹੈ। ਦੇਖੋ, ਉੱਪਰ ਤੁਸੀਂ ਦੇਖ ਸਕਦੇ ਹੋ ਸੂਟ ਦੇ ਸਾਈਡ ਤੇ ਬ੍ਰਾਂਡ ਦਾ ਨੇਮ ਵੀ ਲਿਖਿਆ ਹੋਇਆ ਹੈ। ਤਾਂ ਬਹੁਤ ਹੀ ਸੋਹਣੀ ਕਲੈਕਸ਼ਨ ਹੈਗੀ ਆ। ਦੇਖੋ, ਕੰਬੀਨੇਸ਼ਨ ਤਾਂ ਬਹੁਤ ਹੀ ਪਿਆਰੇ ਪਿਆਰੇ ਨੇ, ਬਹੁਤ ਹੀ ਪਿਆਰੇ, ਬਿਲਕੁਲ ਨਿਊ ਯੂਨੀਕ ਡਿਜ਼ਾਈਨ ਨੇ ਹੈਗੇ। ਬੁਟੀਕ ਸਟਾਈਲ ਪੀਸਿਸ ਨੇ ਇਹ। ਤੁਸੀਂ ਇਹਨਾਂ ਤੇ ਵਰਕ ਕਰਵਾ ਸਕਦੇ ਹੈਗੇ ਹੋ, ਲੇਸਿਸ ਲਗਵਾ ਕੇ, ਨਾਲ ਦੁਪੱਟੇ ਰੈਡੀ ਕਰਵਾ ਕੇ, ਟਾਈ ਐਂਡ ਡਾਈ ਦੇ ਦੁਪੱਟੇ ਵੀ ਰੈਡੀ ਕਰਵਾ ਸਕਦੇ ਹੋ, ਸਿੰਗਲ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ। ਕਿਸੇ ਵੀ ਤਰੀਕੇ ਨਾਲ ਦੁਪੱਟਾ ਰੈਡੀ ਕਰਵਾ ਕੇ ਇਹਨਾਂ ਸੂਟ ਨੂੰ ਤੁਸੀਂ ਬਹੁਤ ਹੀ ਸੋਹਣਾ ਬੁਟੀਕ ਸਟਾਈਲ ਰੈਡੀ ਕਰਵਾ ਸਕਦੇ ਹੈਗੇ ਹੋ। ਕੰਬੀਨੇਸ਼ਨ ਬਹੁਤ ਹੀ ਪਿਆਰੇ, ਦੇਖੋ ਬਲੈਕ ਦਾ ਕੰਬੀਨੇਸ਼ਨ ਬਹੁਤ ਹੀ ਸੋਹਣਾ। ਨੈਕਸਟ ਹੈਗਾ ਵਾਈਟ ਦੇ ਵਿੱਚ। ਵਾਈਟ ਦੇ ਵਿੱਚ, ਆਫ ਵਾਈਟ ਦੇ ਵਿੱਚ ਬਹੁਤ ਘੱਟ ਮਿਲਦਾ ਹੈਗਾ, ਤਾਂ ਜਦ ਆਫ ਵਾਈਟ the option ਵੀ ਤੁਹਾਡੇ ਕੋਲ ਹੈਗੀ ਹੈ। ਨੈਕਸਟ ਹੈ ਮਹਿੰਦੀ ਗ੍ਰੀਨ ਦਾ ਆਪਸ਼ਨ, ਬਹੁਤ ਹੀ ਸੋਹਣਾ। ਇਹ ਅਲੱਗ ਇੱਕ ਪ੍ਰਿੰਟ ਹੈਗਾ, ਬਹੁਤ ਹੀ ਸੋਹਣਾ ਡਿਜੀਟਲ ਪ੍ਰਿੰਟ ਹੈਗਾ। ਦੇਖੋ ਕਿੰਨਾ ਪਿਆਰਾ, ਇਸ ਵਿੱਚ ਲਵੈਂਡਰ ਸ਼ੇਡ ਤਾਂ ਬਹੁਤ ਹੀ ਸੋਹਣਾ ਹੈਗਾ ਜੀ, ਲਾਈਟ ਸ਼ੇਡ ਬਹੁਤ ਹੀ ਸੋਹਣਾ। ਨੈਕਸਟ ਇਹ ਵਾਲਾ ਪ੍ਰਿੰਟ ਵੀ ਡਿਫਰੈਂਟ ਹੈਗਾ, ਇਸ ਵਿੱਚ ਵੀ ਮਸਟਰਡ ਯੈਲੋ ਕਲਰ ਬਹੁਤ ਹੀ ਪਿਆਰਾ। ਇਹ ਵਾਲਾ ਕਲਰ ਬਹੁਤ ਹੀ ਸੋਹਣਾ ਪਿਆਜ਼ੀ ਸ਼ੇਡਸ ਦੇ ਵਿੱਚ ਹੈਗਾ। ਤਾਂ ਸਾਰੇ ਹੀ ਕਲਰਸ ਬਹੁਤ ਹੀ ਪਿਆਰੇ ਨੇ, ਮਿਕਸ ਐਂਡ ਮੈਚ ਕਲੈਕਸ਼ਨ ਹੈਗੀ ਆ। ਦੇਖੋ ਗ੍ਰੇ ਟੋਨ ਦੇ ਵਿੱਚ ਕਿੰਨਾ ਪਿਆਰਾ, ਬਿਲਕੁਲ ਸਰਦਾਰੀ ਜੀ ਸੋਬਰ ਜੀ ਕਲੈਕਸ਼ਨ ਹੈ। ਤੁਸੀਂ ਇਸ ਨੂੰ ਕਿਤੇ ਵੀ ਵੀਅਰ ਕਰ ਸਕਦੇ ਹੋ, ਕਿਸੇ ਵੀ ਤਰੀਕੇ ਨਾਲ ਕਸਟਮਾਈਜ਼ ਕਰ ਸਕਦੇ ਹੋ, ਲੇਸਿਸ ਲਗਵਾ ਸਕਦੇ ਹੋ, ਵਰਕ ਕਰਵਾ ਸਕਦੇ ਹੋ। ਥੋੜਾ ਹੈਵੀ ਕਰਨਾ ਹੋਏ ਤਾਂ ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨਾਂ ਸੂਟਸ ਨੂੰ ਰੈਡੀ ਕਰਵਾ ਸਕਦੇ ਹੈਗੇ ਹੋ। ਜਿਨ੍ਹਾਂ ਨੇ ਵੀ ਆਰਡਰ ਕਰਨਾ ਹੋਇਆ, ਇਹਨਾਂ ਦਾ ਸਕਰੀਨਸ਼ਾਟ ਲੈ ਕੇ ਨੰਬਰ ਜੋ ਸਕਰੀਨ ਤੇ ਦਿੱਤਾ, WhatsApp ਤੇ ਮੈਸੇਜ ਕਰਕੇ ਜਲਦੀ ਆਰਡਰ ਕਰਨਾ, ਕਿਉਂਕਿ ਬਹੁਤ ਜਲਦੀ ਸਟਾਕ ਆਊਟ ਹੋ ਜਾਂਦਾ ਹੈ। ਕਲਰ ਦੇਖੋ ਬਹੁਤ ਹੀ ਸੋਹਣੇ ਨੇ, ਬਹੁਤ ਹੀ ਪਿਆਰੇ ਜਿਹੇ ਕੰਬੀਨੇਸ਼ਨ ਬਣੇ ਹੋਏ ਹੈ ਜੀ ਅੱਜ, ਬਿਲਕੁਲ ਯੂਨੀਕ ਜੇ, ਸਿੰਪਲ ਸੋਬਰ। ਨੰਬਰ ਸਕਰੀਨ ਤੇ ਮੈਂਸ਼ਨ ਹੈ ਆਰਡਰ ਕਰਨ ਦੇ ਲਈ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਹੋਏਗੀ। ਗੂਗਲ ਪੇ ਕਰ ਸਕਦੇ ਹੋ, ਫੋਨ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ, ਡਾਇਰੈਕਟ ਅਕਾਊਂਟ ਵਿੱਚ ਪਵਾ ਸਕਦੇ ਹੋ। All over India and international courier available ਹੈ। ਜਿਨ੍ਹਾਂ ਨੇ ਵੀ ਆਰਡਰ ਕਰਨਾ, ਜਲਦੀ ਕਰੋ ਜੀ, ਨਹੀਂ ਤਾਂ ਸਟਾਕ ਆਊਟ ਹੋ ਜਾਏਗਾ। Thank you.